ਸਰ, ਬ੍ਰੈਡ ਕਿਹੜੀ ਯੂਜ਼ ਕਰਦੇ ਜੀ ਆਪਾਂ ਇਹਦੇ ਵਿੱਚ?
ਇਹ ਬਰਾਊਨ ਬ੍ਰੈਡ ਯੂਜ਼ ਕਰਦੇ ਭਾਜੀ।
ਸਰ, ਇਹ ਸਾਟਾ sandwich ਬਣਾਉਣ ਤੁਹਾਨੂੰ ਆਈਡੀਆ ਕਿੱਥੋਂ ਆਇਆ ਜੀ?
ਇਹ ਭਾਜੀ ਬਸ ਇੱਕ ਯੂਨੀਕ ਆਈਟਮ ਹੈ। ਇਹ ਬੰਬੇ ਦੀ ਆਈਟਮ ਆ, ਇੱਥੇ ਸਿਰਫ ਆਪਾਂ ਨੇ ਬਣਾਉਣੀ ਸਟਾਰਟ ਕੀਤੀ ਹੈ।
ਲੋਕਾਂ ਨੇ ਅੱਛਾ ਜੀ, ਮੀਨਸ ਪਹਿਲੇ ਹੀ ਆਪਾਂ ਹੈ।
ਹਾਂਜੀ ਹਾਂਜੀ, ਚਾਰ ਬ੍ਰੈਡ ਬ੍ਰੈਡ ਦੀ ਬਣਦੀ ਆ। ਗਈ ਤੰਦੂਰੀ ਸੌਸ ਵੀਰੇ।
ਇਹ ਕੀ?
ਇਹ ਆ ਗਈ ਲਿਕੁਇਡ ਚੀਜ਼।
ਅੱਛਾ ਜੀ, ਮੈਂ ਕਿਤੇ ਮਿਓਨੀਜ਼।
ਨਹੀਂ ਵੀਰੇ, ਮਿਓਨੀਜ਼ ਤੇ ਯੂਜ਼ ਨਹੀਂ ਕਰਦਾ। ਇਹ ਆ ਗਈ ਆਪਣੀ ਸੌਸ ਬਣਾਈ ਹੋਈ ਜੀ, ਆਪ ਬਣਾਉਂਦੇ ਆ ਘਰੇ।
ਇਹ ਸਰ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ। ਇਹ ਤੇ ਆ ਗਈ ਮਿਕਸ ਵੈਜੀਟੇਬਲ।
ਇਹਦੀ ਟੌਪਿੰਗ ਦਾ ਨਾ ਸਰ?
ਹਾਂਜੀ, ਇਹਦੇ ਉੱਤੇ ਫੇਰ ਤੰਦੂਰੀ।
ਅੱਛਾ, ਫੇਰ ਤੋਂ ਤੰਦੂਰੀ।
ਹਾਂਜੀ, ਇਹ ਆ ਗਈ ਲਿਕੁਇਡ ਚੀਜ਼ ਭਾਜੀ।
ਸਰ, ਇਹ ਬੜੀ ਤਕਨੀ- ਤਕਨੀਕ ਦੇ ਨਾਲ ਹੀ ਗੋਲ ਗੋਲ ਕਰਤਾ ਰੋਲ ਇਹਨੂੰ।
ਬਿਲਕੁਲ ਬਿਲਕੁਲ, ਇਹ ਟੁੱਟ ਜਾਂਦੇ ਜੀ ਸਾਰੇ ਤੋਂ ਨਹੀਂ ਹੁੰਦਾ ਗੋਲ ਇਹ।
ਚੀਜ਼ ਦੀ ਬਾਰਿਸ਼ ਹੀ ਕਰਦੇ ਜਾ ਰਹੇ ਹੋ ਨਾ।
ਬਿਲਕੁਲ ਬਿਲਕੁਲ ਭਾਜੀ, ਚੀਜ਼ ਹੀ ਚੀਜ਼ ਹੀ ਹੋ ਜਾਂਦਾ ਹੈ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਇਹ ਪੂਰਾ ਭਰਤਾ ਹੁਣ।
ਬਸ ਬਸ, ਹੁਣ ਇਹਨੂੰ ਕਰਨਾ ਰੋਲ ਜੀ ਚਾਰ ਪਲੇਟ।
ਫਿਰ sandwich ਤਿਆਰ ਹੈ ਜੀ ਆਪਣਾ ਹੁਣ?
ਹਾਂਜੀ, ਹਲੇ ਇਹਦੇ ਉੱਤੇ ਆ ਜੀ।
ਅੱਛਾ, ਹਾਲੇ ਹੋਰ ਸੌਸ ਆ ਗਈ ਫਿਰ।
ਹਾਂ, ਫੇਰ ਸੌਸ ਆ ਗਈ, ਤਾਂ ਹੀ ਤੇ ਡਿਫਰੈਂਟ ਹੈ ਨਾ ਵੀਰੇ।
ਇਹ ਸਰ ਤੰਦੂਰੀ ਸਰ। ਫਿਰ ਹੁਣ ਕੀ ਆ ਗਿਆ ਜੀ?
ਇਹ ਲਿਕੁਇਡ ਚੀਜ਼ ਆ ਗਿਆ ਫੇਰ ਤੋਂ ਉੱਪਰ ਟੌਪਿੰਗ ਤੇ।
ਫੇਰ ਤੋਂ ਲਿਕੁਇਡ ਚੀਜ਼।
ਹਾਂਜੀ, ਉਹ ਜਿਹੜੀ ਹੈ ਨਾ ਲਿਕੁਇਡ ਹੈ ਵੀਰੇ, ਇਹ ਹੈ ਮੋਜ਼ਰੇਲਾ ਜਿਹੜੀ ਮੈਲਟ ਹੁੰਦੀ ਹੈ ਅੰਦਰੋਂ ਜਾ ਕੇ।
ਹੂੰ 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 ਅੱਛਾ, ਹੁਣ ਇਹਨੂੰ ਕੀ ਕੀਤਾ ਜਾਏਗਾ ਜੀ?
ਦੋਨਾਂ ਦਾ ਟੇਸਟ ਡਿਫਰੈਂਟ ਆ ਜੀ। ਇਹਨੂੰ ਲਾਵਾਂਗੇ ਬੇਕ ਚ ਓਵਨ।
ਤੇ ਜੀ ਆਪਣਾ ਸਾਟਾ sandwich ਤਿਆਰ ਹੈ।
ਕਸਾਟਾ sandwich,
ਭਾਈ, ਹੁਣ ਆਪਾਂ ਕੀ ਲਾਉਣ ਜਾ ਰਹੇ ਹਾਂ ਜੀ ਆਪਣੇ ਵਾਸਤੇ?
ਕਸਾਟਾ sandwich ਲਾਉਣ ਲੱਗੇ ਵੀਰੇ।
ਸਰ, ਬ੍ਰੈਡ ਕਿਹੜੀ ਯੂਜ਼ ਕਰਦੇ ਜੀ ਆਪਾਂ ਇਹਦੇ ਵਿੱਚ?
ਇਹ ਬਰਾਊਨ ਬ੍ਰੈਡ ਯੂਜ਼ ਕਰਦੇ ਆ ਭਾਜੀ।
ਅੱਛਾ ਜੀ,
ਹਾਂਜੀ,
ਇਹਦੇ ਪਹਿਲਾਂ ਕਾਰਨਰ ਕੱਟੇ ਜਾਂਦੇ ਆ ਨਾ ਜੀ?
ਸਾਈਡਾਂ ਕੱਟ ਦਾਂਗੇ ਜੀ।
ਸਰ, ਇਹ ਸਾਟਾ sandwich ਬਣਾਉਣ ਤੁਹਾਨੂੰ ਆਈਡੀਆ ਕਿੱਥੋਂ ਆਇਆ ਜੀ?
ਇਹ ਭਾਜੀ ਬਸ ਇੱਕ ਯੂਨੀਕ ਆਈਟਮ ਹੈ। ਇਹ ਬੰਬੇ ਦੀ ਆਈਟਮ ਆ, ਇੱਥੇ ਸਿਰਫ ਆਪਾਂ ਨੇ ਬਣਾਉਣੀ ਸਟਾਰਟ ਕੀਤੀ ਹੈ।
ਲੋਕਾਂ ਨੇ ਅੱਛਾ ਜੀ, ਮੀਨਸ ਪਹਿਲੇ ਹੀ ਆਪਾਂ ਹੈ।
ਹਾਂਜੀ ਹਾਂਜੀ,
ਇਹ ਆਪਣੇ ਚਾਰ ਬ੍ਰੈਡਾਂ ਲੱਗ ਚੁੱਕੀਆਂ ਇਹ, ਮਤਲਬ ਚਾਰ ਬ੍ਰੈਡ ਆਉਣਗੀਆਂ ਨਾ ਜੀ?
ਇਹ ਚਾਰ ਬ੍ਰੈਡ ਆ ਗਈ। ਹਾਂ, ਚਾਰ ਬ੍ਰੈਡ ਬ੍ਰੈਡ ਦੀ ਬਣਦੀ ਆ। ਗਈ ਤੰਦੂਰੀ ਸੌਸ ਵੀਰੇ।
ਇਹ ਕੀ?
ਇਹ ਆ ਗਈ ਲਿਕੁਇਡ ਚੀਜ਼।
ਅੱਛਾ ਜੀ, ਮੈਂ ਕਿਤੇ ਮਿਓਨੀਜ਼।
ਨਹੀਂ ਵੀਰੇ, ਮਿਓਨੀਜ਼ ਤੇ ਯੂਜ਼ ਨਹੀਂ ਕਰਦਾ। ਇਹ ਆ ਗਈ ਆਪਣੀ ਸੌਸ ਬਣਾਈ ਹੋਈ ਜੀ, ਆਪ ਬਣਾਉਂਦੇ ਆ ਘਰੇ।
ਇਹ ਸਰ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ। ਇਹ ਤੇ ਆ ਗਈ ਮਿਕਸ ਵੈਜੀਟੇਬਲ।
ਇਹਦੀ ਟੌਪਿੰਗ ਦਾ ਨਾ ਸਰ?
ਹਾਂਜੀ, ਇਹਦੇ ਉੱਤੇ ਫੇਰ ਤੰਦੂਰੀ।
ਅੱਛਾ, ਫੇਰ ਤੋਂ ਤੰਦੂਰੀ।
ਹਾਂਜੀ, ਇਹ ਆ ਗਈ ਲਿਕੁਇਡ ਚੀਜ਼ ਭਾਜੀ। ਇਹ ਤੇ ਆ ਗਿਆ ਔਰਗੈਨੋ।
ਸਰ ਇਹ ਬੜੀ ਤਕਨੀਕ ਦੇ ਨਾਲ ਹੀ ਗੋਲ ਗੋਲ ਕਰਦਾ ਰੋਲ ਇਹਨੂੰ।
ਬਿਲਕੁਲ ਬਿਲਕੁਲ, ਇਹ ਟੁੱਟ ਜਾਂਦੇ ਜੀ ਸਾਰੇ ਤੋਂ ਨਹੀਂ ਹੁੰਦਾ ਗੋਲ ਇਹ।
ਚੀਜ਼ ਦੀ ਬਾਰਿਸ਼ ਹੀ ਕਰਦੇ ਜਾ ਰਹੇ ਹੋ ਨਾ,
ਬਿਲਕੁਲ ਬਿਲਕੁਲ ਭਾਜੀ, ਚੀਜ਼ ਹੀ ਚੀਜ਼ ਹੀ ਹੋ ਜਾਂਦਾ ਹੈ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ, ਇਹ ਪੂਰਾ ਭਰਤਾ ਹੁਣ।
ਬਸ ਬਸ, ਹੁਣ ਇਹਨੂੰ ਕਰਨਾ ਰੋਲ ਜੀ।
ਅੱਛਾ ਜੀ, ਇਹ ਸਰ ਉਹਦਾ ਡਨ ਹੈ ਜੀ ਆਪਣਾ ਇਹ?
ਕਿੱਧਰ ਚਾਰ ਪਲੇਟ।
ਫਿਰ sandwich ਤਿਆਰ ਹੈ ਜੀ ਆਪਣਾ ਹੁਣ?
ਹਾਂਜੀ, ਹਲੇ ਇਹਦੇ ਉੱਤੇ ਆ ਜੀ।
ਅੱਛਾ, ਹਾਲੇ ਹੋਰ ਸੌਸ ਆ ਗਈ ਫਿਰ।
ਹਾਂ, ਫੇਰ ਸੌਸ ਆ ਗਈ, ਤਾਂ ਹੀ ਤੇ ਡਿਫਰੈਂਟ ਹੈ ਨਾ ਵੀਰੇ।
ਇਹ ਸਰ ਤੰਦੂਰ ਸੀ। ਫਿਰ ਹੁਣ ਕੀ ਆ ਗਿਆ ਜੀ?
ਇਹ ਲਿਕੁਇਡ ਚੀਜ਼ ਆ ਗਿਆ ਫੇਰ ਤੋਂ ਉੱਪਰ ਟੌਪਿੰਗ ਤੇ।
ਫੇਰ ਤੋਂ ਲਿਕੁਇਡ ਚੀਜ਼।
ਹਾਂਜੀ,
ਫਿਰ ਹੁਣ ਕੀ ਆ ਰਹੀ ਹੈ ਇੱਥੇ?
ਹੁਣ ਇਹਦੇ ਉੱਤੇ ਆ ਗਿਆ ਜੀ ਮੋਜ਼ਰੇਲਾ ਚੀਜ਼।
ਸਰ ਇਹ 'ਚ ਫਰਕ ਕੀ ਹੈ ਦੋਵਾਂ ਦੇ ਵਿੱਚ?
ਉਹ ਜਿਹੜੀ ਹੈ ਨਾ ਲਿਕੁਇਡ ਹੈ ਵੀਰੇ, ਇਹ ਹੈ ਮੋਜ਼ਰੇਲਾ ਜਿਹੜੀ ਮੈਲਟ ਹੁੰਦੀ ਹੈ ਅੰਦਰੋਂ ਜਾ ਕੇ।
ਹੂੰ ਹੂੰ ਹੂੰ
ਦੋਨਾਂ ਦਾ ਟੇਸਟ ਡਿਫਰੈਂਟ ਆ ਜੀ।
ਤੇ ਟੇਸਟ ਇਸ ਨੂੰ ਉਦਾਂ ਵੀ ਹੈ, ਕੰਮ ਚੀਜ਼ ਦਾ ਹੀ ਹੈ ਨਾ ਇਹਨਾਂ ਦਾ।
ਹਾਂ, ਕੰਮ ਹੈਗਾ ਚੀਜ਼ ਦਾ ਹੀ। ਇਹ ਹੋ ਗਿਆ ਰੈਡੀ, ਹੁਣ ਇਹਨੂੰ ਕਰਾਂਗੇ ਬੇਕ।
ਇਹ ਡਨ ਹੈ ਜੀ ਹੁਣ।
ਹਾਂਜੀ ਹਾਂਜੀ, ਇਹਨੂੰ ਲਵਾਂਗੇ ਬੇਕ ਚ ਓਵਨ।
ਅੱਛਾ, ਹੁਣ ਇਹਨੂੰ ਕੀ ਕੀਤਾ ਜਾਏਗਾ ਜੀ? ਤੇ ਜੀ ਆਪਣਾ ਕਸਾਟਾ sandwich ਤਿਆਰ ਹੈ।
ਕਸਾਟਾ
ਆਓ ਇਹਨੂੰ ਖਾ ਕੇ ਰਿਵਿਊ ਦਿੰਦੇ ਹਾਂ ਤੁਹਾਨੂੰ, ਦੱਸ ਦੇਣ ਵਾਲੇ ਹੈ ਕਿੱਦਾਂ ਦਾ ਅਸਲ ਦੇ ਵਿੱਚ। ਭਾਈ ਉਹ ਤਿਆਰ ਹੈ ਜੀ ਆਪਣਾ ਇਹ?
ਤਿਆਰ ਹੈ ਜੀ। ਆ ਹੋ ਗਿਆ ਬੇਕ ਕਸਾਟਾ sandwich, ਫੁੱਲ
ਸਰ ਇੱਕ ਕਸਾਟਾ sandwich ਘੱਟ ਪੀਜ਼ਾ sandwich ਵੱਧ ਲੱਗ ਰਿਹਾ ਜੀ।
ਫੁੱਲੀ ਚੀਜ਼ ਲੋਡਡ ਹੈ। ਨਹੀਂ, ਇੱਕ ਵਾਰੀ ਤੁਸੀਂ ਖਾਓ ਤਾਂ ਫਿਰ ਪਤਾ ਲੱਗੂਗਾ ਇਹਦਾ ਟੇਸਟ ਤੁਹਾਨੂੰ।
ਲੱਗ ਰਹੀ ਆਈਸਕ੍ਰੀਮ ਤਾਂ ਆਪਾਂ ਚਮਚੇ ਨਾਲ ਖਾ ਲਈ, ਹੁਣ ਇੱਕ ਕਸਾਟਾ sandwich ਵਿੱਚ ਹੱਥ ਚੱਕ ਕੇ ਖਾਈਏ ਕਿ ਚਮਚੇ ਨਾਲ ਖਾਈਏ? ਚਲੋ ਆਓ ਕੋਈ ਨਹੀਂ, ਦੇਖਦੇ ਆਂ ਕੀ ਕੀਤਾ ਜਾਵੇ। ਚੱਕਦੇ ਥੋੜਾ ਰਿਸਕੀ ਜਿਹਾ ਕੰਮ ਆ, ਪਰ ਚਲੋ ਕੋਈ ਨਹੀਂ, ਕਰਾਂਗੇ ਜ਼ਰੂਰ ਤੁਹਾਡੇ ਵਾਸਤੇ। ਚਮਚੇ ਨਾਲ ਹੀ ਦੇਖ ਲੈਂਦੇ ਯਾਰ ਆਪਾਂ, ਉਹ ਕੰਮ ਔਖਾ ਹੀ ਲੱਗ ਰਿਹਾ ਮੈਨੂੰ। ਇਹ ਨਾ ਤੁਹਾਡਾ ਪੀਜ਼ਾ ਠੀਕ ਹੈ, ਨਾ sandwich ਰਹਿੰਦਾ, ਇਹ ਚੀਜ਼ ਬਣ ਗਈ ਕਸਾਟਾ sandwich, ਜੋ ਕਿ ਇਹਦਾ ਨਾਮ ਵੀ ਹੈ, ਹੈ ਬਹੁਤ ਜ਼ਬਰਦਸਤ ਹੈ। ਤੇ ਨਾਲ ਜਿਹੜਾ ਸਪੈਸ਼ਲ ਇਹਨਾਂ ਦਾ ਮੋਜੀਤੋ ਹੈਗਾ, ਆਪਾਂ ਵੀ ਟੇਸਟ ਕਰਦੇ ਨਾਲ ਦੱਸਦੇ ਹੈ ਕਿਦਾਂ ਦਾ। ਇੱਕ ਵਾਰੀ ਥੋੜਾ ਹਿਲਾ ਲਈਏ।
ਬਹੁਤ ਫਰਕ ਹੈ ਯਾਰ ਮਾਰਕੀਟ ਨਾਲੋਂ ਨਾ। ਜੋ ਅੱਜ ਕੱਲ ਮਾਰਕੀਟ 'ਚ ਵਿਕ ਰਿਹਾ, ਉਹ ਚੀਜ਼ ਨਹੀਂ ਹੈਗੀ। ਇਹਨਾਂ ਦਾ ਆਪਣਾ ਮਸਾਲਾ ਜਿਹੜਾ, ਉਹ ਇੰਨਾ ਜ਼ਬਰਦਸਤ ਟੇਸਟ ਕਰ ਰਿਹਾ ਨਾ, ਮੀਨਸ ਅੰਦਰ ਰਿਫਰੈਸ਼ਿੰਗ ਕਰਦਾ ਜਾ ਰਿਹਾ ਉਹ। ਜਿਹੜਾ ਸੋਡਾ, ਉਹ ਵੀ ਦੂਜਾ। ਤੇ ਜੇ ਤੁਸੀਂ ਵੀ ਚੀਜ਼ ਕਸਾਟਾ sandwich ਤੇ ਮੋਜੀਤੋ ਪੀਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਉਣਾ ਪਵੇਗਾ ਕਟਿੰਗ।